ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਰਹਿਮਤਾਂ ਦੇ ਮੁਜੱਸਮੇ ਸਰਬ ਸ਼ਕਤੀਮਾਨ ਮਾਲਕ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਕਰਕੇ ਜੀਵਨ ਨੂੰ ਸਫਲਾ ਕਰ ਰਹੇ ਹੋ। ਜਿਨ੍ਹਾਂ ਜਿਨ੍ਹਾਂ ਤੇ ਕਿਰਪਾ ਰਹਿਮਤ ਬਖਸ਼ਿਸ਼ ਹੋਈ, ਉਹ ਪਹੁੰਚ ਗਏ ਨੇ। ਠੰਡ ਅੱਗੋਂ ਨਾਲੋਂ ਵਧੀ ਹੈ। ਪਰ ਜੇ ਮਨ ਅੰਦਰ ਇੱਕ ਵਿਚਾਰ ਆ ਜਾਏ ਬਈ ਨਹੀਂ, ਜਦੋਂ ਮਨ ਥੋੜ੍ਹਾ ਜਿਹਾ ਕਮਜ਼ੋਰ ਹੋ ਜਾਏ ਨਾ, ਉਸ ਵਿਸ਼ੇ ਨੂੰ ਯਾਦ ਕਰੋ ਜਿਹੜਾ ਸਾਡੇ ਅੰਦਰ ਨੂੰ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ। ਸਾਰੇ ਸਾਜੋ ਸਮਾਨ ਨੇ, ਗਰਮ ਕੱਪੜੇ ਪਾਏ ਨੇ, ਸ਼ੌਲ ਲਈਆਂ ਨੇ, ਜੁਰਾਬਾਂ ਪਾਈਆਂ ਨੇ, ਪਰ ਸਾਹਿਬਜ਼ਾਦਿਆਂ ਕੋਲ ਜੁਰਾਬ ਨਹੀਂ ਸੀ, ਕੰਬਲ ਨਹੀਂ ਸੀ, ਬਿਸਤਰਾ ਨਹੀਂ ਸੀ। ਸਾਹਿਬਜ਼ਾਦਿਆਂ ਕੋਲ ਕੋਈ ਸਾਜੋ ਸਮਾਨ ਨਹੀਂ ਸੀ, ਉਹ ਤਾਂ ਵੀ ਨਹੀਂ ਡਰੇ। ਉਹਨਾਂ ਦੇ ਸਾਹਮਣੇ ਤੇ ਮੌਤ ਘੁੰਮ ਰਹੀ ਸੀ ਹਰ ਪਲ, ਹਰ ਘੜੀ, ਕਿਸੇ ਨਾ ਕਿਸੇ ਰੂਪ ਵਿੱਚ। ਪਰ ਉਹ ਨਾ ਉਹਨਾਂ ਤੋਂ ਡਰੇ। ਜਿਹੜੇ ਉਹਨਾਂ ਨੂੰ ਮਾਰਨਾ ਚਾਹੁੰਦੇ ਸੀ, ਉਹਨਾਂ ਨੇ ਕਿਹਾ, ਮੌਤ ਤੇ ਅੱਜ ਨਹੀਂ, ਕੱਲ੍ਹ ਆਏਗੀ, ਪਰ ਡਰ ਕੇ ਨਹੀਂ ਮਰਨਾ। ਸਰਦੀ ਤੋਂ ਨਹੀਂ ਡਰੇ। ਮਾਂ ਨੇ ਕਿਹਾ, ਤੱਤੀ ਤਵੀ ਦਾ ਖਿਆਲ ਰੱਖੋ। ਜੇ ਤੁਸੀਂ ਰੋਜ਼ ਆਉਂਦੇ ਹੋ, ਤੁਹਾਡੇ ਮਨ ਅੰਦਰ ਉਮੰਗ, ਤੁਹਾਡੇ ਮਨ ਅੰਦਰ ਇੱਕ ਪਿਆਰ ਗੁਰੂ ਪ੍ਰਤੀ ਪੈਦਾ ਹੋਵੇਗਾ ਵੀ ਮੈਂ ਰੋਜ਼ ਜਾਣਾ। ਕਈ ਵਾਰੀ ਥੋੜ੍ਹੀ ਜਿਹੀ ਕੋਸ਼ਿਸ਼ ਤੁਹਾਨੂੰ ਗੁਰੂ ਘਰ ਲੈ ਆਉਂਦੀ ਏ ਤੇ ਕਈ ਵਾਰੀ ਥੋੜ੍ਹੀ ਜਿਹੀ ਨਾ ਕੋਸ਼ਿਸ਼ ਤੁਹਾਨੂੰ ਘਰੇ ਰੋਕ ਲੈਂਦੀ ਵੀ ਅੱਜ ਮੌਸਮ ਠੰਡਾ ਹੈ। ਕਈ ਵਾਰੀ ਪਰਿਵਾਰ ਦਾ ਇੱਕ ਬੰਦਾ ਵੀ ਕਹਿ ਦੇਵੇ ਨਾ, ਚੱਲ ਅੱਜ ਨਾ ਜਾ, ਕੱਲ੍ਹ ਚਲਿਆ ਜਾਈਂ, ਅੱਜ ਬੜੀ ਠੰਡੀ ਹਵਾ ਵਗਦੀ ਹੈ। ਜੇ ਉਸੇ ਵੇਲੇ ਉਹਦਾ ਮਨ ਮਰ ਗਿਆ, ਉਹ ਕਹੇਗਾ, ਚਲੋ ਠੀਕ ਹੈ, ਫਿਰ ਅੱਜ ਨਹੀਂ ਜਾਂਦਾ। ਜੇ ਇੱਕਦਮ ਤੋਂ ਆਵਾਜ਼ ਆ ਗਈ, ਮਾਂ, ਹਵਾ ਤੇ ਸਾਰੇ ਦਿਨ ਚੱਲਣੀ ਹੈ, ਸਰਦੀ ਤੇ ਸਾਰੇ ਦਿਨ ਰਹਿਣੀ, ਮੈਂ ਕਾਰ ਵਿਹਾਰ ਤੇ ਵੀ ਤੇ ਜਾਣਾ ਨਾ, ਫਿਰ ਉਹ ਬੰਦਾ ਰੁਕਦਾ ਨਹੀਂ, ਉਹ ਗੁਰੂ ਘਰ ਨੂੰ ਆ ਜਾਂਦਾ ਹੈ।
ਹਿੰਮਤ ਨਾ ਹਾਰਿਆ ਕਰੋ, ਇਹ ਰੁੱਤ ਹੈ। ਇਹਨਾਂ ਰੁੱਤਾਂ ਦਾ ਸਗੋਂ ਤੁਸੀਂ ਆਪਣੇ ਅੰਦਰ ਚਾਅ ਪੈਦਾ ਕਰੋ। ਸੋ ਆਓ ਸਾਰੇ ਮਨ ਇਕਾਗਰ ਕਰਿਓ ਜੀ। ਜਿਤਨੇ ਵੀ ਆਪਾਂ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਹਾਂ, ਕੋਈ ਰਸਨਾ ਵਾਂਝੀ ਨਾ ਰਹੇ, ਸਭਨਾਂ ਦੀ ਹਾਜ਼ਰੀ ਲੱਗ ਜਾਏ ਜੀ। ਸਾਰੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ। ਕੱਲ 34 ਸ਼ਲੋਕਾਂ ਤੱਕ ਵਿਚਾਰ ਹੋਈ ਸੀ। ਕਬੀਰ ਸਾਹਿਬ 35ਵਾਂ ਜਿਹੜਾ ਸ਼ਲੋਕ ਹੈ, ਕਬੀਰ ਬੇੜਾ ਜਰ ਜਰਾ ਫੂਟੇ ਛੇਕ ਹਜ਼ਾਰ। ਕਹਿੰਦੇ ਹੇ ਕਬੀਰ ਜੀ, ਇੱਕ ਬਹੁਤ ਹੀ ਪੁਰਾਣਾ ਜਹਾਜ਼ ਹੋਵੇ ਜਿਸ ਵਿੱਚ ਹਜ਼ਾਰਾਂ ਹੀ ਛੇਕ ਫੁੱਟ ਪਏ ਹੋਣ, ਫਿਰ ਕੀ ਹੋਵੇਗਾ? ਕਹਿੰਦੇ ਹਰਵੇ ਹਰਵੇ ਤਿਰ ਗਏ ਡੂਬੇ ਜਿਨ ਸਿਰ ਭਾਰ। ਉਹ ਆਖਰ ਸਮੁੰਦਰ ਵਿੱਚ ਡੁੱਬ ਹੀ ਜਾਂਦਾ ਹੈ। ਇਸ ਜਹਾਜ਼ ਦੇ ਮੁਸਾਫਰਾਂ ਵਿੱਚੋਂ ਸਿਰਫ ਕੋਈ ਬੰਦੇ ਤਰ ਕੇ ਪਾਰ ਲੰਘ ਜਾਂਦੇ ਹਨ ਜਿਨ੍ਹਾਂ ਨੇ ਕੋਈ ਭਾਰ ਨਹੀਂ ਚੁੱਕਿਆ ਹੁੰਦਾ, ਪਰ ਜਿਨ੍ਹਾਂ ਨੇ ਸਿਰਾਂ ਉੱਤੇ ਭਾਰ ਹੁੰਦਾ ਹੈ ਉਹ ਭਾਰ ਹੇਠ ਦਬ ਕੇ ਡੁੱਬ ਜਾਂਦੇ ਨੇ। ਹੁਣ ਭਾਰ ਕਾਹਦਾ ਹੈ ਜੀ? ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਜੀ। ਹਉ ਬਨਜਾਰੋ ਰਾਮ ਕੋ ਸਹਿਜ ਕਰੋ ਵਾਪਾਰ। ਹੁਣ ਕਿਹੜਾ ਵਪਾਰ ਕੀਤਾ ਜੀ? ਸਹਿਜ ਦਾ। ਸਹਿਜ ਕਰੂੰ ਵਪਾਰ, ਕਹਿੰਦੇ ਮੈਂ ਸਹਿਜ ਦਾ ਵਪਾਰ ਕੀਤਾ। ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਕਹਿੰਦੇ ਮੈਂ ਰਾਮ ਦਾ ਨਾਮ ਦਾ ਧਨ ਲੱਦਿਆ ਹੈ, ਬਿਖ ਜੈ ਸੰਸਾਰ ਨੇ ਲੱਦੀ, ਉਹ ਅੱਜ ਵੀ ਡੁੱਬੇ ਤੇ ਕੱਲ ਵੀ ਡੁੱਬੇ। ਰਵਿਦਾਸ ਮਹਾਰਾਜ ਕਹਿੰਦੇ ਮੈਂ ਰਾਮ ਨਾਮ ਦਾ ਵਣਜ ਕੀਤਾ, ਹਰ ਕੇ ਨਾਮ ਬਿਨਾ ਦੁੱਖ ਪਾਵੇ। ਨਾਮ ਤੋਂ ਬਿਨਾ ਹਮੇਸ਼ਾ ਬੰਦੇ ਦੀ ਜ਼ਿੰਦਗੀ ਵਿੱਚ ਇੱਕ ਦੁਖਦਾਇਕ ਜਿਹਾ ਪਣ ਆਉਂਦਾ ਏ ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਹੁਣ ਬੇੜਾ ਜਰਜਰਾ ਹੈ, ਉਹਨੇ ਅੱਗੇ ਜਾ ਕੇ ਡੁੱਬ ਹੀ ਜਾਣਾ ਨਾ। ਉਹਦੇ ਵਿੱਚ ਜਿਹੜੇ ਚੜ੍ਹੇ ਨੇ, ਹਰਵੇ ਹਰਵੇ ਤਿਰ ਗਏ ਡੂਬੇ ਜਿਨ ਸਿਰ ਭਾਰ।
ਜਿਨ੍ਹਾਂ ਨੇ ਸਰਾਂ ਤੇ ਭਾਰ ਲੱਦਿਆ ਮਾਇਆ ਦਾ, ਮਕਾਨਾਂ ਦਾ, ਪੁੱਤਰਾਂ ਦਾ, ਜ਼ਮੀਨ ਦਾ, ਜਾਇਦਾਦ ਦਾ, ਪੈਸਿਆਂ ਦਾ, ਇਹ ਵੀ ਇੱਕ ਭਾਰ ਹੀ ਹੈ। ਜਿਨ੍ਹਾਂ ਨੇ ਲੱਦਿਆ, ਮਹਾਰਾਜ ਕਹਿੰਦੇ ਉਹ ਡੁੱਬ ਜਾਣਗੇ, ਤੇ ਜਿਨ੍ਹਾਂ ਤੇ ਕਿਰਪਾ ਗੁਰੂ ਮਹਾਰਾਜ ਜੀ ਨੇ ਕੀਤੀ ਉਹ ਤੈਰ ਕੇ ਪਾਰ ਲੰਘ ਜਾਣਗੇ। ਜਿਵੇਂ ਮਹਾਰਾਜ ਕਹਿੰਦੇ, ਕਹਿੰਦੇ ਮੋਕੋ ਤਾਰ ਲੈ ਰਾਮਾ ਤਾਰ ਲੈ, ਹੇ ਰਾਮ ਜੀ, ਪਰਮਾਤਮਾ ਜੀ, ਮੈਨੂੰ ਤਾਰ ਲੈ। ਕਿਉਂ? ਮੈਂ ਅਜਾਨ ਜਾਨ ਤਰਬੇ ਨਾ ਜਾਣੂ, ਮੈਂ ਅਣਜਾਣ ਹਾਂ, ਮੈਨੂੰ ਤੈਰਨਾ ਨਹੀਂ ਆਉਂਦਾ, ਮੈਨੂੰ ਤੈਰਨਾ ਨਹੀਂ ਆਉਂਦਾ, ਤੂੰ ਆਪਣੀ ਬਾਂਹ ਅੱਗੇ ਨੂੰ ਕਰ। ਮੋਕੋ ਬਾਹਾਂ ਦੇ, ਬਾਹਾਂ ਦੇ ਬੀਠਲਾ, ਹੇ ਮੇਰੇ ਬੀਠਲ ਜੀ, ਮੇਰੇ ਵੱਲ ਨੂੰ ਆਪਣੀ ਬਾਂਹ ਨੂੰ ਅੱਗੇ ਕਰ, ਕਿਤੇ ਮੈਂ ਡੁੱਬ ਨਾ ਜਾਵਾਂ, ਤੇਰਾ ਸਹਾਰਾ ਮਿਲ ਗਿਆ ਫਿਰ ਨਹੀਂ ਮੈਂ ਡੁੱਬਦਾ। ਕਬੀਰ ਹਾੜ ਜਰੇ ਜਿਉ ਲਾਕਰੀ, ਕੇਸ ਜਰੇ ਸਿਉ ਘਾਸ। ਕਹਿੰਦੇ ਦੀਨ ਨੂੰ ਵਿਸਾਰ ਕੇ ਹੀ ਨਿਰੀ ਦੁਨੀਆ ਦੀ ਖਾਤਰ ਦੌੜ ਭੱਜ ਕਰਦੇ ਆ ਮਨੁੱਖ ਆਪਣੇ ਸਰੀਰ ਦੇ ਮੋਹ ਵਿੱਚ ਇਤਨਾ ਫਸਦਾ ਹੈ ਕਿ ਹਰ ਵੇਲੇ ਮੌਤ ਤੋਂ ਸਹਿਮਿਆ ਰਹਿੰਦਾ ਹੈ। ਫਿਰ ਵੀ ਇਹ ਸਰੀਰ ਸਦਾ ਕਾਇਮ ਨਹੀਂ ਰਹਿ ਸਕਦਾ, ਮੌਤ ਆ ਹੀ ਜਾਂਦੀ ਹੈ। ਤਦੋਂ ਹੀ ਕਬੀਰ ਸਰੀਰ ਨੂੰ ਚਿਖਾ ਤੇ ਪਾਇਆ ਤੇ ਹੱਡ ਲੱਕੜਾਂ ਵਾਂਗ ਸੜਦੇ ਤੇ ਕੇਸ ਘਾਹ ਵਾਂਗ ਸੜ ਜਾਂਦੇ ਨੇ। ਕਈ ਵਾਰੀ ਬੰਦੇ ਕਹਿੰਦੇ ਲੱਕੜ ਥੋੜੀ ਹੈ ਵੀ ਹੋਰ ਪਾ ਦਿਓ, ਸਰੀਰ ਭਾਰੀ ਹੈ, ਫਿਰ ਲੱਕੜਾਂ ਦਾ ਪ੍ਰਬੰਧ ਕਰਦੇ ਆ। ਹੱਡ ਜਿਵੇਂ ਸੁੱਕਰ ਲੱਕੜ ਸੀ ਉਹ ਜਲ ਗਏ, ਜਿਹੜੇ ਕੇਸ ਸੀ ਉਹ ਜਿਵੇਂ ਸੁੱਕਾ ਘਾਹ ਸੀ, ਮਿੰਟ ਵਿੱਚ ਸੜ ਕੇ ਹੋ ਗਏ। ਕਹਿੰਦੇ ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਕਬੀਰ ਸਾਹਿਬ ਕਹਿੰਦੇ ਸਾਰੇ ਸੰਸਾਰ ਨੂੰ ਹੀ ਸੜਦਿਆਂ ਵੇਖ ਕੇ, ਇਹ ਵੇਖ ਕੇ ਇਹ ਸਭ ਜੀਵਾਂ ਦਾ ਇਸ ਸਰੀਰ ਨਾਲੋਂ ਵਿਛੋੜਾ ਆਖਰ ਜ਼ਰੂਰ ਹੁੰਦਾ ਹੈ। ਅੱਜ ਤੱਕ ਕੋਈ ਨਹੀਂ ਬਚਿਆ। ਮੈਂ ਕਬੀਰ ਇਸ ਸਰੀਰ ਦੇ ਮੋਹ ਤੋਂ ਉਪਰਾਮ ਹੋ ਗਿਆ। ਉਪਰਾਮ ਦਾ ਆਖਰੀ ਅਰਥ ਕਰਾਂਗੇ ਉੱਚਾ। ਮੈਂ ਸਰੀਰ ਦਾ ਮੋਹ ਛੱਡ ਦਿੱਤਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ। ਸਾਡਾ ਹੈ ਕੀ? ਕੁਛ ਵੀ ਨਹੀਂ। ਤੇ ਮਾਣ ਮੱਤੇ ਬਣੀ ਫਿਰਦੇ ਆ, ਮੇਰੇ ਕੋਲ ਆਹ ਵੀ ਹੈ, ਮੇਰੇ ਕੋਲ ਉਹ ਵੀ ਹੈ। ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ, ਚਾਮ ਲਪੇਟੇ ਹਾੜ। ਹੁਣ ਇਹ ਜਿਹੜੀ ਆ ਚਾਮ ਹੀ ਹੈ ਨਾ, ਸਰੀਰ ਇੱਕ ਚਾਮ ਹੈ। ਹੁਣ ਇਹਦੀ ਜਿਹੜੀ ਬਣਤਰ ਹੈ ਨਾ, ਪਰਮਾਤਮਾ ਨੇ ਕਿਵੇਂ ਬਣਾਈ ਜੀ?
ਕਦੀ ਸਰੀਰ ਦੀ ਜਵਾਨੀ, ਸੁੰਦਰਤਾ ਆਦਿਕ ਦਾ ਮਾਣ ਨਹੀਂ ਕਰਨਾ ਚਾਹੀਦਾ। ਆਖਰ ਇਹ ਤਾਂ ਹੱਡੀਆਂ ਦੀ ਇੱਕ ਮੁੱਠ ਹੈ ਜੋ ਚੰਮ ਨਾਲ ਲਪੇਟੀ ਹੋਈ ਹੈ। ਉੱਪਰ ਇੱਕ ਚੰਮ ਦਾ, ਅੰਦਰ ਇੱਕ ਢਾਂਚਾ ਹੈ, ਉੱਪਰ ਇੱਕ ਚਾਮ ਖਾਲ ਦਾ ਪਰਮਾਤਮਾ ਨੇ ਇੱਕ ਸਜਾਵਟ ਦੇ ਰੂਪ ਤੇ ਬਣਾ ਦਿੱਤਾ। ਪਰ ਬਾਬਾ ਜੀ ਕਹਿੰਦੇ, ਹੈਵਰ ਉੱਪਰ ਛਤਰ ਧਰ ਤੇ ਪੁਨ ਧਰਨੀ ਗਾੜ। ਕਹਿੰਦੇ ਸਰੀਰ ਦਾ ਹੰਕਾਰ ਕਰਦੇ ਹੋ, ਕਹਿੰਦੇ ਬੰਦਿਆ ਕਦੇ ਸੋਚ ਵਿਚਾਰ ਕਰ, ਅੰਤ ਨੂੰ ਮਿੱਟੀ ਵਿੱਚ ਜਾ ਰਲੇਗਾ। ਵਧੀਆ ਘੋੜਿਆਂ ਸਵਾਰ ਹੁੰਦੇ ਸਨ, ਸਾਰਾ ਕੁਝ ਕੋਲ ਹੁੰਦਾ ਸੀ, ਸਵਾਸ ਨਿਕਲੇ ਫਿਰ ਚਾਰ ਬੰਦਿਆਂ ਨੇ ਚੁੱਕ ਲਿਆ। ਘੋੜੇ ਵੀ ਰਹਿ ਗਏ, ਜੋੜੇ ਵੀ ਰਹਿ ਗਏ, ਸਾਰਾ ਕੁਝ ਰਹਿ ਗਿਆ। ਤੇ ਛਤਰਾਂ ਹੇਠ ਬੈਠਦੇ ਸਨ, ਛਿੱਤਰ ਹੁੰਦੇ, ਕਈ ਬਾਣੀ ਚ ਤੇ ਤਿੰਨ ਥਾਂ 'ਚ, ਕਈ ਥਾਂ ਜ਼ਿਕਰ ਆਉਂਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਹੁਣ ਇੱਥੇ ਜਿਵੇਂ ਕਬੀਰ ਸਾਹਿਬ ਨੇ ਕਿਹਾ ਹੈ, ਵਰ ਉੱਪਰ ਛਤਰ ਧਰ ਤੇ ਪੁਨ ਧਰਨੀ ਗਾੜ, ਸੋਨੇ ਦੇ ਛਤਰ ਵੀ ਝੁੱਲਦੇ ਨੇ, ਸੋਹਣਾ ਘੋੜਾ ਵੀ ਕੋਲ ਸੀ, ਸੋਹਣਾ ਜੋੜਾ ਵੀ ਕੋਲ ਸੀ। ਪਰ ਗੁਰੂ ਮਹਾਰਾਜ ਕਹਿੰਦੇ ਜਦੋਂ ਸਵਾਸ ਨਿਕਲੇ ਤੇ ਉਹਨਾਂ ਨਾਲ ਹੋਇਆ ਕਿ ਚਾਰ ਬੰਦਿਆਂ ਨੇ ਚੁੱਕਿਆ ਤੇ ਲੈ ਗਏ। ਗੁਰੂ ਅਰਜਨ ਦੇਵ ਮਹਾਰਾਜ ਇਸ ਪ੍ਰਥਾਏ ਵੀ ਜ਼ਿਕਰ ਕਰਦੇ ਨੇ। ਉਹ ਕਹਿੰਦੇ, ਪਾਵਤ ਰਲਿਆ ਜੋਬਨ ਬਲਿਆ, ਨਾਮ ਬਿਨਾ ਮਾਟੀ ਸੰਗ ਰਲਿਆ। ਨਾਮ ਤੋਂ ਬਿਨਾ ਤੂੰ ਮਿੱਟੀ ਵਿੱਚ ਰਲ ਜਾਏਗਾ, ਮਿੱਟੀ ਵਿੱਚ ਰੁੜ ਜਾਏਗਾ। ਕਾਨ ਕੁੰਡਲਿਆ, ਬਸਤਰ ਉਡਲਿਆ, ਸੇਜ ਸੁਖਲਿਆ, ਮਨ ਗਰ ਬਲਿਆ। ਪਹਿਲੇ ਰਾਜੇ ਮਹਾਰਾਜੇ ਕੰਨਾਂ ਵਿੱਚ ਕੁੰਡਲ ਪਾਇਆ ਕਰਦੇ ਸਨ, ਸੋਹਣੇ ਬਸਤਰ ਪਾਣੇ, ਹਾਥੀ ਤੇ ਸਵਾਰ ਹੋਣਾ, ਮਨ ਆਈ ਗੱਲਾਂ ਮਨਵਾ ਲੈਣੀ ਕਿਉਂਕਿ ਰਾਜੇ ਨੇ। ਪਰ ਗੁਰੂ ਮਹਾਰਾਜ ਕਹਿੰਦੇ, ਕਾਨ ਕੁੰਡਲਿਆ, ਬਸਤਰ ਉਡਲਿਆ, ਸੇਜ ਸੁਖਲਿਆ, ਮਨ ਗਰ ਬਲਿਆ, ਹਰ ਭਗਤ ਬਿਨਾ ਲੈ ਧਰਨ ਗੜਲਿਆ। ਬੰਦਗੀ ਤੋਂ ਬਿਨਾ ਤੈਨੂੰ ਧਰਤੀ ਵਿੱਚ ਗੜ ਦਿੱਤਾ ਜਾਏਗਾ। ਧਿਆਨ ਰੱਖੀਂ, ਅੱਜ ਜਿਤਨਾ ਉਚਾਈ ਹਾਥੀ ਤੇ ਬੈਠੇ, ਇੱਕ ਸਮਾਂ ਆਉਣਾ ਤੈਨੂੰ ਇਤਨਾ ਧਰਤੀ ਵਿੱਚ ਗੜ ਦਿੱਤਾ ਜਾਏਗਾ। ਰੂਪ ਸੁੰਦਰੀਆ ਅਨਕ ਇਸਤਰੀਆ, ਹਰ ਰਸ ਬਿਨ ਸਭ ਸਵਾਦ ਫਿਕਰੀਆ। ਚਾਮ ਬੜਾ ਗੋਰਾ ਪਰਮਾਤਮਾ ਨੇ ਬਣਾਇਆ, ਰੰਗ ਰੂਪ ਬੜਾ ਸੋਹਣਾ ਦਿੱਤਾ, ਪਰ ਅੰਦਰ ਕਲਾ ਜਿਹੜੀ ਹੋਣੀ ਚਾਹੀਦੀ ਉਹ ਹੈ ਨਹੀਂ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਚਿੱਟੇ ਚੰਮ ਨੂੰ ਚੱਟਣਾ, ਅਕਲ ਤੇ ਤੈਨੂੰ ਇੱਕ ਧੇਲੇ ਦੀ ਕੋਈ ਨਹੀਂ। ਹੁਣ ਇੱਕ ਸਬਜ਼ੀ ਬਣਾਈ ਹੈ, ਹੁਣ ਜਦੋਂ ਸਬਜ਼ੀ ਦਾ ਰੰਗ ਰੂਪ ਵੇਖਿਆ ਕਹਿੰਦੇ ਬਈ ਕਿਆ ਬਾਤ ਹੈ, ਸਬਜ਼ੀ ਬੜੀ ਦੇਖਣ ਨੂੰ ਸਵਾਦ, ਪਰ ਕਹਿੰਦੇ ਜਦੋਂ ਰਸਨਾ ਤੱਕ ਲੈ ਕੇ ਗਏ ਕਹਿੰਦੇ ਨਾ ਬੇਸਵਾਦੀ ਹੈ। ਬਈ ਕਿਉਂ? ਕਹਿੰਦੇ ਲੂਣ ਤੇ ਹੈ ਹੀ ਨਹੀਂ, ਸਾਰੀ ਚੀਜ਼ਾਂ ਪਾ ਲਈਆਂ, ਲੂਣ ਹੈ ਨਹੀਂ, ਸਬਜ਼ੀ ਦਾ ਰਸ ਕੋਈ ਨਹੀਂ।
ਬਿਲਕੁਲ ਉਸੇ ਤਰ੍ਹਾਂ ਸਰੀਰ ਪਰਮਾਤਮਾ ਨੇ ਬੜਾ ਸੋਹਣਾ ਬਣਾ ਕੇ ਸਾਨੂੰ ਸੰਸਾਰ ਵਿੱਚ ਭੇਜਿਆ। ਇਸ ਸਰੀਰ ਦਾ ਹੀ ਮਾਣ ਕਰਦਾ ਰਿਹਾ। ਬਾਬਾ ਜੀ ਕਹਿੰਦੇ ਸੀ, ਮਾਂ ਦੇ ਗਰਭ ਵਿੱਚ ਹੋਰ ਸੀ, ਬਚਪਨੇ ਵਿੱਚ ਕੁਝ ਹੋਰ ਸੀ, ਜਵਾਨੀ ਵਿੱਚ ਕੁਝ ਹੋਰ ਹੋ ਗਿਆ, ਬੁਢੇਪੇ ਵਿੱਚ ਕੁਝ ਹੋਰ ਹੋ ਗਿਆ। ਰੰਗ ਰੂਪ ਹਮੇਸ਼ਾ ਬਦਲਦਾ ਹੈ। ਜਦੋਂ ਸਰੀਰ ਬੁੱਢਾ ਹੋ ਜਾਏ, ਸਰੀਰ ਤੇ ਝੁਰੜੀਆਂ ਜੀ ਪੈ ਜਾਂਦੀਆਂ ਨੇ, ਤੇ ਫਿਰ ਆਪਣੇ ਆਪ ਨੂੰ ਵੇਖ ਕੇ ਜਵਾਨੀ ਦੀਆਂ ਫੋਟੋਆਂ ਵੇਖਦਾ ਵੀ ਆਹ ਦੇਖੋ ਤੇ ਆਜ ਦੇਖੋ। ਗੁਰੂ ਮਹਾਰਾਜ ਕਹਿੰਦੇ, ਕਬੀਰ ਗਰਬ ਨਾ ਕੀਜੀਐ, ਉੱਚਾ ਦੇਖ ਆਵਾਸ। ਕਹਿੰਦੇ ਆਪਣਾ ਉੱਚਾ ਮਹਿਲ ਵੇਖ ਕੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵੀ 4 ਦਿਨ ਦੀ ਖੇਡ ਹੈ। ਆ ਪਿੱਛੇ ਜੀ ਭੂਚਾਲ ਆਇਆ ਸੀ ਜੀ, ਸ਼ਹਿਰ ਦੇ ਸ਼ਹਿਰ ਤਬਾਹ ਹੋ ਗਏ। ਇੱਥੇ ਰੰਗ ਨੇ ਪਰਮਾਤਮਾ ਦੇ। ਜੇ ਬਣਾਉਣ ਵਾਲਾ ਪਰਮਾਤਮਾ ਤੇ ਢਾਹਣ ਨੂੰ ਕਿਹੜੀ ਕੋਈ ਦੇਰ ਲੱਗਦੀ ਹੈ? ਕੋਈ ਦੇਰ ਨਹੀਂ ਲੱਗਦੀ। ਉਹਦੀ ਬਣਤਰ ਹੈ। ਬੰਦੇ ਨੂੰ ਬੰਦੇ ਤੋਂ ਦੂਰ ਕਰਤਾ। ਕਰੋਨਾ ਕਾਲ ਵਿੱਚ ਇੱਕ ਬੰਦਾ ਦੂਜੇ ਬੰਦੇ ਨੂੰ ਟੱਚ ਨਹੀਂ ਸੀ ਕਰਦਾ। ਜੇ ਬੰਦਾ ਫੋਨ ਤੇ ਵੀ ਖੰਘ ਪੈਂਦਾ ਸੀ ਤਾਂ ਵੀ ਉਹਦੇ ਅੰਦਰ ਕੁਝ ਹੋ ਪੈਂਦਾ ਸੀ ਵੀ ਹੁਣ ਨਹੀਂ ਕਾਲ ਕਰਨੀ, ਇਹਨੂੰ ਖੰਘ ਹੋਈ ਪਈ ਹੈ। ਬੰਦਾ ਬੰਦੇ ਦਾ ਦੁਸ਼ਮਣ ਹੋ ਗਿਆ, ਬੰਦਾ ਦੂਜੇ ਦਾ ਪਤਾ ਕਰਨ ਨਹੀਂ ਗਿਆ, ਸਾਰੇ ਕੈਦ ਹੋ ਗਏ। ਇੱਥੋਂ ਤੱਕ ਜੇ ਇੱਕ ਬੰਦੇ ਨੂੰ ਘਰਦਿਆਂ ਨੂੰ ਕਰੋਨਾ ਹੋ ਗਿਆ, ਉਹਦਾ ਵੱਖਰਾ ਕਮਰੇ ਵਿੱਚ ਨੂੰ ਲੈ ਪਈ ਤੂੰ ਉਧਰ ਚਲਿਆ ਜਾ। ਮਾਂ ਬਾਪ ਦਾ ਸੰਸਕਾਰ ਕਰਨ ਲਈ ਔਲਾਦ ਨਹੀਂ ਗਈ। ਮਾਂ ਬਾਪ ਆਸ਼ਰਮ ਵਿੱਚ ਚਲੇ ਗਏ, ਕਹਿੰਦੇ ਜੀ ਨਹੀਂ, ਉਹਨਾਂ ਨੇ ਜਾਣਾ ਸੀ, ਚਲੇ ਗਏ, ਮੈਂ ਆ ਕੇ ਕੀ ਕਰਨਾ? ਪਰਮਾਤਮਾ ਨੇ ਵਿਖਾਇਆ ਸੀ ਨਾ, ਰਸਤੇ ਬੰਦ ਹੋ ਗਏ, ਸਾਧਨ ਸਾਰੇ ਬੰਦ ਹੋ ਗਏ, ਕੋਈ ਸਾਧਨ ਚੱਲਦਾ ਸੀ, ਨਹੀਂ ਚੱਲਦਾ ਸੀ ਕੋਈ, ਸਭ ਗਏ। ਇੱਕ ਵਾਰੀ ਬੰਦੇ ਨੂੰ ਵਿਖਾਇਆ, ਹੰਕਾਰ ਨਾ ਕਰ, ਕੱਲ ਦਾ ਨਹੀਂ ਪਤਾ ਕੱਲ ਕਿਹੋ ਜਿਹਾ ਆਣਾ, ਅੱਜ ਨੂੰ ਜੀ। ਉਹੀ ਬਾਬਾ ਜੀ ਕਹਿੰਦੇ, ਉੱਚਾ ਮਕਾਨ ਦੇਖ ਕੇ ਕਿਤੇ ਮਾਣ ਨਾ ਕਰੀਂ, ਇਹਨੂੰ ਵਿਕਦਿਆਂ ਦੇਰ ਨਹੀਂ ਲੱਗਣੀ। ਆਜ ਕਾਲ ਕੋਈ ਲੇਟ ਨਾ, ਉੱਪਰ ਜਾਮੈ ਘਾਸ। ਕਹਿੰਦੇ ਮੌਤ ਆਉਣ ਤੇ ਇਸ ਮਹਿਲ ਨੂੰ ਛੱਡ ਕੇ, ਕਹਿੰਦੇ ਅੱਜ ਭਲਕ, ਅੱਜ ਨਹੀਂ ਤੇ ਕੱਲ ਤੂੰ ਵੀ ਮਿੱਟੀ ਵਿੱਚ ਰਲ ਜਾਣਾ ਤੇ ਸਾਡੇ ਸਰੀਰ ਉੱਤੇ ਘਾਹ ਉੱਗ ਪੈਣਾ ਹੈ, ਘਾਹ ਉੱਗ ਪਏਗਾ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹੱਸੀਐ ਕੋਇ। ਕਹਿੰਦੇ ਜੇ ਤੂੰ ਧਨਵਾਨ ਹੈ, ਇੱਕ ਗਰੀਬ ਹੈ, ਉਸ ਗਰੀਬ ਨੂੰ ਵੇਖ ਕੇ ਹੱਸੀਂ ਨਾ। ਜੇ ਤੂੰ ਧਨਵਾਨ ਹੈ ਤਾਂ ਇਸ ਧਨ ਪਦਾਰਥ ਦਾ ਵੀ ਮਾਣ ਨਾ ਕਰੀਂ, ਨਾ ਕਿਸੇ ਕੰਗਾਲ ਨੂੰ ਵੇਖ ਕੇ ਮਖੌਲ ਕਰੀਂ। ਅਸੀਂ ਕਈ ਵਾਰੀ ਮਖੌਲ ਕਰ ਜਾਂਦੇ ਹਾਂ, ਗੱਲ ਹੁੰਦੀ ਵੀ ਕੋਈ ਨਹੀਂ, ਪਰ ਜਿਹਦੇ ਨਾਲ ਮਖੌਲ ਕੀਤੀ ਉਹ ਤੁਹਾਨੂੰ ਪਰਤ ਕੇ ਨਹੀਂ ਨਾ ਕੁਝ ਕਹਿ ਸਕਦਾ, ਗਰੀਬ ਹੈ। ਗਰੀਬ ਕੋਲ ਸਭ ਤੋਂ ਵੱਡਾ ਹਥਿਆਰ ਹੈ ਉਹਦੇ ਅੱਥਰੂ। ਗਰੀਬ ਨੂੰ ਤੁਸੀਂ ਬਹੁਤਾ ਦੁਖੀ ਕਰ ਲਓਗੇ, ਤੁਹਾਨੂੰ ਪਰਤ ਕੇ ਨਹੀਂ ਕਹਿਣਾ, ਪਰ ਉਹਦੀ ਅੱਖਾਂ ਬੋਲ ਪੈਂਦੀਆਂ ਨੇ। ਉਹਦੀ ਅੱਖਾਂ ਵਿੱਚ ਅੱਥਰੂ ਆ ਜਾਂਦੇ ਨੇ ਵੀ ਸ਼ਾਇਦ ਮੈਂ ਇਸ ਕਾਬਲ ਹੁੰਦਾ ਤੇ ਮੈਨੂੰ ਇੰਜ ਨਾ ਬੋਲਦੇ, ਇੰਜ ਮੈਨੂੰ ਮਖੌਲ ਨਾ ਕਰਦੇ, ਮੇਰੀ ਗਰੀਬੀ ਨੂੰ ਹੱਸਦੇ ਨੇ। ਚਲੋ ਪਰਮਾਤਮਾ ਜਿਨ੍ਹਾਂ ਨੂੰ ਜਿਤਨੀ ਕੁ ਮੱਤ ਦਿੱਤੀ ਉਤਨੀ ਕੁ ਗੱਲ ਕਰਦੇ ਨੇ। ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿੰਦੇ ਮਖੌਲ ਕਰਨ ਤੋਂ ਪਹਿਲਾਂ ਇੱਕ ਗੱਲ ਦਾ ਖਿਆਲ ਕਰੀਂ, ਹਜੇ ਜ਼ਿੰਦਗੀ ਦੀ ਰਾਸ ਪੂੰਜੀ ਕੋਲ ਹੈ। ਇੱਕ ਸਮੁੰਦਰ ਵਿੱਚ ਜਹਾਜ਼ ਚੱਲਦਾ ਹੋਵੇ ਜੀ, ਕੀ ਪਤਾ ਕਿਧਰੋਂ ਬਹੁਤਾ ਪਾਣੀ ਆ ਜਾਏ ਤੇ ਜਹਾਜ਼ ਨੂੰ ਡਬੋ ਦੇਵੇ, ਪਤਾ ਕੁਝ? ਤੇਰੀ ਆਪਣੀ ਜੀਵਨ ਬੇੜੀ ਹਜੇ ਸਮੁੰਦਰ ਵਿੱਚ ਹੈ, ਪਤਾ ਨਹੀਂ ਕੀ ਹੋ ਜਾਏ। ਇਹ ਤਨ ਪਦਾਰਥ ਹੱਥੋਂ ਜਾਂਦਿਆਂ ਚਿਰ ਨਹੀਂ ਲੱਗਣਾ, ਚਿਰ ਨਹੀਂ ਲੱਗਣਾ ਇਹਨੂੰ ਜਾਂਦਿਆਂ। ਪਤਾ ਨਹੀਂ ਨਫੇ ਦੇ ਨਾਲ ਘਾਟਾ, ਘਾਟੇ ਦੇ ਨਾਲ ਨਫਾ, ਤੇ ਜ਼ਿੰਦਗੀ ਦੇ ਨਾਲ ਇੱਕ ਮੌਤ ਦਾ ਸੰਬੰਧ ਹੈ। ਮੌਤ ਇੱਕ ਅਟਲ ਸੱਚਾਈ ਹੈ। ਇਸਨੇ ਜਦੋਂ ਆਉਣਾ ਤੇ ਕੋਈ ਦੁਨੀਆ ਦੀ ਤਾਕਤ ਨਹੀਂ, ਬਹਾਨਾ ਲਾ ਕੇ ਵੜ ਜੇ ਜੀ, ਪਰ ਜਿਹਦੀ ਵਾਰੀ ਆਈ ਉਹਨੂੰ ਕੋਈ ਰੋਕ ਨਹੀਂ ਜੇ ਸਕਦਾ ਫਿਰ। ਪਰ ਇੱਕ ਗੱਲ ਦਾ ਖਿਆਲ ਕਰਿਓ, ਜਦੋਂ ਉਹ ਸਮਾਂ ਆ ਜਾਏ ਨਾ, ਉਸ ਤੋਂ ਪਹਿਲਾਂ ਆਪਣੇ ਆਪ ਨਾਲ ਗੱਲ ਕਰਕੇ ਨਾ ਆਪਣੇ ਆਪ ਨੂੰ ਕਲੀਅਰ ਕਰ ਲਿਓ ਵੀ ਮੈਂ ਬਹੁਤੇ ਪਾਪ ਕੀਤੇ ਨਹੀਂ, ਇਹਨਾਂ ਤੋਂ ਛੁਟਕਾਰਾ ਛੇਤੀ ਤੋਂ ਛੇਤੀ ਮੁੱਕ ਜਾਏ, ਇਹਨਾਂ ਤੋਂ ਮੈਂ ਬਚ ਸਕਾਂ। ਆਪਣੇ ਆਪ ਨੂੰ ਕਲੀਅਰ ਕਰਿਆ ਕਰੋ, ਆਪਣੇ ਆਪ ਦੇ ਆਪ ਨਾਲ ਗੱਲ ਕਰਿਆ ਕਰੋ। ਕਾਰ ਵਿਹਾਰ ਕਰਦੇ ਹਾਂ, ਰੋਟੀ ਪਾਣੀ ਘਰੇ ਰਾਤ ਨੂੰ ਛਕਦੇ ਹਾਂ, ਮੰਜੀ ਤੇ ਸੌਣ ਲਈ ਜਾਂਦੇ ਹਾਂ, ਉਦੋਂ 10 ਮਿੰਟ ਆਪਣੇ ਆਪ ਨਾਲ ਗੱਲ ਕਰੋ। ਅੱਜ ਮੈਂ 8 ਘੰਟੇ 10 ਘੰਟੇ ਕੰਮ ਕੀਤਾ, ਮੇਰੀ ਰਸਨਾ ਕਿਸੇ ਨੂੰ ਬੁਰਾ ਤੇ ਨਹੀਂ ਬੋਲੀ, ਅੱਜ ਮੈਂ ਬੁਰਾ ਵੇਖਿਆ ਤੇ ਨਹੀਂ, ਅੱਜ ਮੈਂ ਬੁਰਾ ਸੁਣਿਆ ਤੇ ਨਹੀਂ। ਹਾਂ, ਜੇ ਸਮਝ ਆ ਗਈ ਵੀ ਹਾਂ ਅੱਜ ਇਹ ਕੰਮ ਗਲਤ ਹੋਇਆ, ਅੱਜ ਮੈਂ ਫਲਾਣੇ ਬੰਦੇ ਨੂੰ ਕੁਛ ਕਿਹਾ, ਤੇ ਅਗਲੇ ਦਿਨ ਉਹਨੂੰ ਕਹਿ ਦਿਓ, ਭਾਈ ਮੇਰੀ ਗੱਲ ਦਿਲ ਤੇ ਨਾ ਲਾਈਂ, ਮੈਂ ਕੱਲ੍ਹ ਮਜ਼ਾਕ ਵਿੱਚ ਕਹਿ ਗਿਆ, ਦਿਲ ਤੇ ਨਾ ਲਾਈਂ, ਤੁਸੀਂ ਵੱਡੇ ਹੋ ਜਾਓਗੇ। ਮਾਫੀ ਮੰਗਣ ਵਾਲਾ ਹਮੇਸ਼ਾ ਵੱਡਾ ਹੁੰਦਾ ਹੈ, ਝੁਕਣ ਵਾਲਾ ਬੰਦਾ ਹਮੇਸ਼ਾ ਵੱਡਾ ਹੁੰਦਾ, ਝੁਕਾਉਣ ਵਾਲਾ ਛੋਟਾ ਹੁੰਦਾ ਹੈ। ਝੁਕ ਗਏ, ਗਲਤੀ ਮੰਨ ਲਈ, ਤਾਂ ਕੀ ਹੋ ਗਿਆ ਵੀ ਹੈ ਮੇਰੇ ਤੋਂ ਗਲਤੀ ਹੋ ਗਈ, ਮੈਂ ਥੋੜ੍ਹਾ ਜਿਹਾ ਤੈਨੂੰ ਜ਼ਿਆਦਾ ਬੋਲ ਗਿਆ, ਮਸਤੀ ਜ਼ਿਆਦਾ ਹੋ ਗਈ, ਪਰ ਏਡੀ ਕੋ ਮਸਤੀ ਨਹੀਂ ਨਾ ਹੋਣੀ ਚਾਹੀਦੀ ਕਿ ਅਗਲਾ ਬੰਦਾ ਵੀ ਪਰੇਸ਼ਾਨ ਹੋ ਜਾਏ। ਉਹਨੂੰ ਕਹਿ ਦਿਓ, ਭਾਈ ਅੱਜ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਹੈ। ਆਪਾਂ ਮਿੱਤਰ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਇਸ ਸੋਹਣੇ ਰੰਗ ਵਾਲੇ ਸਰੀਰ ਨੂੰ ਵੇਖ ਕੇ ਵੀ ਹੰਕਾਰ ਨਾ ਕਰੀਏ ਜੀ। ਕਈ ਵਾਰੀ ਅਸੀਂ ਸਰੀਰ ਦਾ ਵੀ ਮਾਣ ਹੀ ਕਰ ਬੈਠਦੇ ਹਾਂ। ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਯੰਗ। ਭੁਯੰਗ ਦਾ ਕੀ ਅਰਥ ਕਰਾਂਗੇ? ਸੱਪ। ਕਹਿੰਦੇ ਸਰੀਰ ਵੀ ਥੋੜੇ ਦਿਨਾਂ ਵਿੱਚ ਹੀ ਛੱਡ ਜਾਓਗੇ, ਜਿਵੇਂ ਸੱਪ ਕੁੰਝ ਲਾ ਦਿੰਦਾ ਹੈ ਤੇ ਜਿੰਦ ਦੇ ਸਰੀਰ ਦਾ ਵੀ ਪੱਕਾ ਸਾਡਾ ਨਿਥਵਾਂ ਸਾਥ ਨਹੀਂ ਹੈ। ਸਵਾਸ ਸਰੀਰ ਮਾਂ ਦੇ ਗਰਭ ਵਿੱਚ ਇਕੱਠੇ ਪਲਦੇ ਨੇ। ਸਵਾਸ ਸਰੀਰ ਮਾਂ ਦੇ ਗਰਭ ਤੋਂ ਇਕੱਠੇ ਤੁਰਦੇ ਨੇ ਤੇ ਤੁਰਦਿਆਂ ਤੁਰਦਿਆਂ 70 ਸਾਲ ਦੇ ਹੋ ਗਏ। ਇੱਕ ਦਿਨ ਹੋਇਆ ਕਿ ਸਰੀਰ ਦਾ ਸਾਥ ਉਹ ਸਵਾਸ ਵੀ ਛੱਡ ਗਏ, ਸਵਾਸ ਵੀ ਚਲੇ ਗਏ, ਸਰੀਰ ਦਾ ਫਿਰ ਰਿਹਾ ਕੁਛ ਨਹੀਂ। ਫਿਰ ਮਹਾਰਾਜ ਕਹਿੰਦੇ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਵੋਗੇ ਪ੍ਰਾਣ ਜਾਏਂਗੇ ਛੂਟ। ਮੁੱਖ ਦੀ ਗੱਲ ਇਹ ਹੈ ਮਿੱਤਰ ਜੀ, ਦੁਨੀਆ ਨੂੰ ਲੁੱਟ ਰਿਹਾ ਹੈ, ਇਤਨੀ ਨਾ ਲੁੱਟੀ ਕਿ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜੇ ਤੂੰ ਲੂਟਣਾ ਹੀ ਹੈ ਨਾ, ਤੇ ਫਿਰ ਇੰਜ ਕਰਕੇ ਦੁਨੀਆ ਦੀ ਖਾਤਰ ਕੀ ਭਟਕ ਰਿਹਾ ਹੈ? ਵੇਖ, ਪਰਮਾਤਮਾ ਦਾ ਨਾਮ ਦਬਾ ਦਬ ਵੰਡਿਆ ਜਾ ਰਿਹਾ ਹੈ। ਜੇ ਇਕੱਠਾ ਕਰਨਾ ਹੈ ਤਾਂ ਨਾਮ ਨੂੰ ਇਕੱਠਾ ਕਰ, ਨਾਮ ਨੂੰ ਬੀਜ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਬਾਬਾ ਮਾਇਆ ਸਾਥ ਨਾ ਹੋਏ। ਇਨ ਮਾਇਆ ਜਗ ਮੋਹਿਆ ਵਿਰਲਾ ਬੁੱਝੈ ਕੋਇ। ਕੋਈ ਵਿਰਲਾ ਜਿਹੜਾ ਇਸ ਮਾਇਆ ਦੀ ਦੌੜ ਵਿੱਚ ਨਹੀਂ। ਨਹੀਂ ਤੇ ਬਾਬੇ ਨਾਨਕ ਨੇ ਤੇ ਕਹਿ ਦਿੱਤਾ ਵੀ ਨਾਮ ਨੂੰ ਬੀਜ ਲਓ, ਇੱਥੇ ਵੀ ਇੱਜ਼ਤ ਹੈ ਤੇ ਮਾਲਕ ਦੇ ਦਰ ਤੇ ਵੀ ਇੱਜ਼ਤ ਹੈ। ਜਦੋਂ ਜਿੰਦ ਸਰੀਰ ਵਿੱਚੋਂ ਨਿਕਲ ਗਈ, ਸਮਾਂ ਵਿਆਹ ਜਾਣ ਤੋਂ ਅਫਸੋਸ ਕਰਨਾ ਪਏਗਾ, ਜਿਹੜੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ। ਸੋ ਬਾਬਾ ਕਬੀਰ ਜੀ ਨੇ ਕੁਝ ਉਦਾਹਰਣਾਂ ਸਾਨੂੰ ਦਿੱਤੀਆਂ ਨੇ। ਸਰੀਰ ਦਾ ਮਾਣ ਨਾ ਕਰੋ, ਮਹਿਲਾਂ ਦਾ ਮਾਣ ਨਾ ਕਰੋ, ਚੰਗੇ ਹੋਣ ਦਾ ਮਾਣ ਨਾ ਕਰੋ। ਜੇ ਮਾਣ ਕਰਨਾ ਤੇ ਗੁਰੂ ਤੇ ਕਰਿਆ ਕਰੋ। ਗੁਰੂ ਮੇਰਾ ਸਮਰੱਥਾ ਦਾ ਮਾਲਕ ਹੈ, ਮੇਰਾ ਗੁਰੂ ਲੋਕ ਪਰਲੋਕ ਦਾ ਮਾਲਕ ਹੈ, ਮੇਰਾ ਗੁਰੂ ਬਹੁਤ ਅਮੀਰ ਹੈ, ਤੇ ਮੈਂ ਮਾਣ ਕਰਾਂ ਤੇ ਆਪਣੇ ਗੁਰੂ ਤੇ ਕਰਨਾ ਵੀ ਚਾਹੀਦਾ ਹੈ। ਤੋ 41ਵੇਂ ਸ਼ਲੋਕ ਦੀਆਂ ਵਿਚਾਰਾਂ ਹੋਈਆਂ ਹਨ। ਕੱਲ੍ਹ ਤੋਂ 42ਵਾਂ ਸ਼ਲੋਕ, ਉਹਦੀ ਵਿਚਾਰ ਆਰੰਭ ਕਰਾਂਗੇ ਜੀ। ਗੁਰੂ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ ਜੀ। ਵਿਚਾਰਾਂ ਕਰਦੇ ਆਂ ਬੇਅੰਤ ਤਰ੍ਹਾਂ ਦੀਆਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ। ਅੱਗੋਂ ਤੋਂ ਸੁਧ ਬਾਣੀ ਸੁਧ ਸੇਵਾ ਕਰਨ ਦੀ ਬਲ ਅਤੇ ਬੁੱਧੀ ਬਖਸ਼ਿਸ਼ ਕਰਨ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।